السلام علیکم۔ امید ਕਰਨੀ آں ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ۔ ਪੰਜਾਬ ਦੇ ਵਿੱਚ ਕਰਨਲ ਦੇ ਮਾਮਲੇ ਨੂੰ ਲੈ ਕੇ ਮਾਹੌਲ ਜਿਹੜਾ ਵਾ ਬਹੁਤ ਹੀ ਗਮਗੀਰ ਹੁੰਦਾ ਜਾਣ ਡਿਆ ਹੈਗਾ ਵੈ ਔਰ ਦੋ ਚਾਰ ਵੱਡੇ ਐਸੇ ਸਵਾਲ ਹੈ ਜਿਹੜੇ ਕਿ ਖੜ੍ਹੇ ਹੋਣ ਡਏ ਹੈਗੇ ਹੈ। ਆਰਮੀ ਵੱਲੋਂ ਵੀ ਮੂੰਹ ਤੋੜ ਜਵਾਬ ਦਿੱਤਾ ਗਿਆ ਹੈਗਾ ਵੈ ਪੁਲਿਸ ਦਾ। ਅਗਰ ਕਿਹਾ ਜਾਵੇ ਕਿ ਪੁਲਿਸ ਦੇ ਨੱਕ 'ਚ ਦਮ ਕਰ ਦਿੱਤਾ ਹੈ ਤੇ ਗਲਤ ਨਹੀਂ ਹੋਏਗਾ। ਸਹੀ ਤਰ੍ਹਾਂ ਖੁੱਲ੍ਹ ਕੇ ਬੋਲੇ ਹੈ ਆਰਮੀ ਅਫਸਰ ਵੀ ਇਸ ਮਾਮਲੇ ਨੂੰ ਲੈ ਕੇ। ਹੁਣ ਇਹ ਮਾਮਲਾ ਕਿੱਧਰ ਨੂੰ ਜਾ ਰਿਹਾ ਹੈਗਾ ਵੈ ਔਰ ਕੀ ਇਹਦੇ 'ਚ ਮਜ਼ੀਦ ਅਪਡੇਟ ਆ ਰਹੀਆਂ ਹੈਗੀਆਂ ਵੈ ਜਾਂ ਉਹ ਹੋਣ ਡਈਆਂ ਹੈਗੀਆਂ ਵੈ, ਇਸ ਦੇ ਬਾਰੇ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਸੋ ਚੱਲ ਕੇ ਵੀਡੀਓ ਵੇਖਨੇ ਆਂ, ਫਿਰ ਕਰਨੇ ਆਂ ਉਸ ਤੇ ਵਿਚਾਰ।
ਕਰਨਲ ਮਾਮਲੇ ਵਿੱਚ ਕਈ ਸਵਾਲ ਨੇ ਤੇ ਬੇਨਤੀ ਹੈ ਕਿ ਜਵਾਬ ਜ਼ਰੂਰ ਦਿਓ। ਅੱਜ ਇੱਕ ਦੋ ਸਵਾਲ ਨੇ ਬੜੇ ਗੰਭੀਰ ਨੇ ਜਿਹੜੇ, ਉਹਨਾਂ ਦਾ ਜਵਾਬ ਤੁਸੀਂ ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੇਣਾ ਤੇ ਅੱਗੇ ਜੇਕਰ ਹੋਰ ਜਾਣਕਾਰੀ ਹੈ ਉਹਦਾ ਸੁਝਾਅ ਵੀ ਜ਼ਰੂਰ ਦੇਣਾ। ਆਪਾਂ ਗੱਲਬਾਤ ਕਰਦੇ ਹਾਂ ਅੱਜ ਕਰਨਲ ਬਾਠ ਦੇ ਜਿਹੜਾ ਮੁੱਦਾ ਹੈਗਾ ਉਹਦੇ ਬਾਬਤ। ਤੁਸੀਂ ਪੂਰੀ ਵੀਡੀਓ ਵੇਖਿਓ, ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਆਪਣੇ ਕਮੈਂਟ ਵੀ ਜਿਹੜੇ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲਬਾਤ ਆਪਾਂ ਸ਼ੁਰੂ ਕਰਦੇ ਹਾਂ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਜੋ ਪੰਜਾਬ ਦੇ ਵਿੱਚ ਫੌਜ ਦੇ ਇੱਕ ਕਰਨਲ ਤੇ ਉਹਦੇ ਪੁੱਤਰ ਨੂੰ ਕੁੱਟਿਆ ਗਿਆ, ਪੁਲਿਸ ਦਾ ਜੋ ਚਿਹਰਾ ਸਾਹਮਣੇ ਆਇਆ, ਤੁਹਾਡੇ ਸਾਰਿਆਂ ਦਾ ਬੱਚੇ ਬੱਚੇ ਨੂੰ ਪਤਾ ਗਾ ਉਸ ਮੁੱਦੇ ਬਾਰੇ। ਅਗਲੀ ਰਣਨੀਤੀ ਕੀ ਆ, ਕਿ ਫੌਜ ਕੀ ਐਕਸ਼ਨ ਲੈ ਸਕਦੀ ਆ, ਜਾਂ ਆਪਾਂ ਕਹਿ ਦਈਏ ਕਿ ਚਾਰ ਪੁਲਿਸ ਅਫਸਰ, ਜਾਣੀ ਕਿ ਕੁੱਲ ਮਿਲਾ ਕੇ 12 ਜਣਿਆਂ ਨੇ ਜਿਹੜਾ ਕਰਨਲ ਸਾਹਿਬ ਨੂੰ ਕੁੱਟਿਆ, ਉਹਦੇ ਸਬੰਧ ਦੇ ਵਿੱਚ ਧਰਨੇ ਲੱਗੇ, ਮੁਜ਼ਾਹਰੇ ਹੋਏ। ਫੌਜ ਦੇ ਅਫਸਰ ਨੇ ਖੁੱਲ੍ਹ ਕੇ ਬੋਲਿਆ, ਜਾਣੀ ਕਿ ਪੂਰਾ ਉਹਨਾਂ ਨੇ, ਆਪਾਂ ਇਹ ਕਹਿ ਦਈਏ ਕਿ ਇੱਕ ਨੱਕ ਦੇ ਵਿੱਚ ਦਮ ਕਰ ਦਿੱਤਾ ਪੰਜਾਬ ਪੁਲਿਸ ਦੇ। ਬੜਾ ਉਹਨਾਂ ਨੇ ਜਿਹੜਾ ਸਿੱਧੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਕੋਈ ਗੋਲ-ਮੋਲ ਗੱਲ ਨਹੀਂ ਕੀਤੀ, ਜਵਾਬ ਦਿੱਤਾ ਪੁਲਿਸ ਨੂੰ ਕਿ ਜੇਕਰ ਤੁਸੀਂ ਸਾਡੇ ਕਰਨਲ ਸਾਹਿਬ ਨਾਲ ਇਹ ਕੁਝ ਕਰ ਸਕਦੇ ਹੋ ਤਾਂ ਆਮ ਬੰਦਾ ਕਿੱਥੇ ਸੇਫ ਆ। ਇਹੀ ਗੱਲਾਂ ਉਹਨਾਂ ਦੀ ਧਰਮ ਪਤਨੀ ਵੀ ਕਹਿ ਰਹੀ ਆ। ਇੱਕ ਇਹਦੇ ਵਿੱਚ ਵੱਡਾ ਇੱਕ ਸਵਾਲ ਹੋਰ ਆ, ਜੇਕਰ ਕਿਸੇ ਨੂੰ ਜਾਣਕਾਰੀ ਆ ਉਹ ਜ਼ਰੂਰ ਦੇ ਦਿਓ। ਇੱਕ ਵੀਰ ਨੇ ਇਹ ਸੁਝਾਅ ਭੇਜਿਆ ਗਾ, ਕਮੈਂਟ ਕੀਤਾ ਗਾ, ਉਹਦੇ ਬਾਬਤ ਅੱਗੇ ਗੱਲਬਾਤ ਕਰਦੇ ਹਾਂ। ਪਹਿਲਾਂ ਤੁਹਾਨੂੰ ਸੁਣਾਉਂਦੇ ਆ ਕਿ ਕੀ ਉਹ ਕਮੈਂਟ ਆ। ਜਗਰੂਪ ਸਿੰਘ ਕਹਿ ਰਹੇ ਆ ਕਿ ਕਰਨਲ ਮਾਮਲੇ ਦੇ ਵਿੱਚ ਪੁਲਿਸ ਨੂੰ ਕੁਝ ਨਹੀਂ ਹੁੰਦਾ। ਉਹਨਾਂ ਨੇ ਇੱਕ ਵੱਡਾ ਸਵਾਲ ਖੜ੍ਹਾ ਕੀਤਾ ਤੇ ਉਹਨਾਂ ਨੇ ਨਵੰਬਰ 1984 ਦੀ ਉਦਾਹਰਨ ਦਿੱਤੀ ਆ। ਉਹਨਾਂ ਨੇ ਹੱਡਬੀਤੀ ਸੁਣਾਈ ਆ ਕਿ ਨਵੰਬਰ 1984 ਦੇ ਵਿੱਚ ਦਿੱਲੀ ਦੇ ਵਿੱਚ, ਦਿੱਲੀ ਦੀ ਕਲੋਨੀ ਆ ਨਗਲੋਈ ਰੇਲਵੇ ਸਟੇਸ਼ਨ ਉੱਪਰ ਕਹਿੰਦਾ ਸਿੱਖ ਫੌਜੀ 50 ਤੋਂ ਵੱਧ ਜਿਨ੍ਹਾਂ ਦੇ ਕਿ ਵਰਦੀ ਪਾਈ ਹੋਈ ਸੀ, ہن دھیان نال سن لیو، دوبارے گل رپیٹ کرن لگیا گا۔ ਜਗਰੂਪ ਸਿੰਘ ਨੇ ਕਿਹਾ ਕਿ ਇਹ ਕੋਈ ਮਸਲਾ ਹੱਲ ਨਹੀਂ ਹੋਣਾ ਫੌਜ ਦਾ, ਕਰਨਲ ਦਾ। ਉਹਨਾਂ ਨੇ ਕਿਹਾ ਕਿ 1984 ਦੇ ਵਿੱਚ ਦਿੱਲੀ ਦੇ ਵਿੱਚ ਨਗਲੋਈ ਰੇਲਵੇ ਸਟੇਸ਼ਨ ਉੱਪਰ 50 ਦੇ ਕਰੀਬ ਸਿੱਖ ਫੌਜੀਆਂ ਦੇ ਗਲਾਂ ਵਿੱਚ ਟਾਇਰ ਪਾ ਕੇ ਕਹਿੰਦਾ ਅੱਗਾਂ ਲਾ ਦਿੱਤੀਆਂ ਤੇ 50 ਦੇ ਕਰੀਬ ਫੌਜੀ ਉੱਥੇ ਜਿਹੜਾ ਮਾਰ ਦਿੱਤੇ। ਸਿੱਖ ਫੌਜੀ, ਵਰਦੀਆਂ ਪਾਈਆਂ ਹੋਈਆਂ ਸੀ ਫੌਜੀਆਂ ਦੇ, ਕਿਸੇ ਇੱਕ ਉੱਤੇ ਵੀ FIR ਦਰਜ ਨਹੀਂ ਹੋਈ ਹਾਲੇ ਤੱਕ। ਇਹ ਬਹੁਤ ਵੱਡਾ ਤੇ ਅਹਿਮ ਸਵਾਲ ਆ ਇਹ। ਜੇਕਰ ਕਿਸੇ ਕੋਲ ਜਾਣਕਾਰੀ ਹੋਵੇ ਤਾਂ ਮੈਨੂੰ ਇਸ ਸਵਾਲ ਦਾ ਉੱਤਰ ਜ਼ਰੂਰ ਦੇ ਦਿਓ। ਇਹ ਥੋੜ੍ਹੀ ਘਣੀ ਗੱਲ ਨਹੀਂ, ਬਹੁਤ ਵੱਡਾ ਤੇ ਅਹਿਮ ਸਵਾਲ ਆ ਕਿ 50 ਫੌਜੀ ਸਿੱਖ ਜਿਨ੍ਹਾਂ ਨੇ ਕਿ ਦਿੱਲੀ ਦੇ ਵਿੱਚ ਆਪਣੀਆਂ ਸ਼ਹਾਦਤਾਂ ਦਿੱਤੀਆਂ, ਜਾਣੀ ਕਿ ਗਲਾਂ ਦੇ ਵਿੱਚ ਟਾਇਰ ਪਾ ਕੇ ਸਾੜਿਆ ਗਿਆ, ਕਹਿੰਦੇ ਵੀ ਕੁਝ ਨਹੀਂ ਹੋਣਾ। ਕਹਿੰਦੇ ਉਦੋਂ ਉਸ ਟਾਈਮ ਜਿਹੜੀ ਫੌਜ ਆਪਣੇ ਫੌਜੀਆਂ ਦੇ ਹੱਕ ਵਿੱਚ ਨਹੀਂ ਭੁਗਤੀ, ਫੌਜੀ ਕਾਰਵਾਈ ਨਹੀਂ ਹੋ ਸਕੀ। ਦੂਸਰੀ ਗੱਲ ਇੱਕ ਹੋਰ ਨੌਜਵਾਨ ਨੇ ਕਹੀ ਆ, ਦੇਖੋ, ਅਸੀਂ ਇਨਸਾਨੀਅਤ ਦੇ ਤੌਰ ਤੇ ਹਰ ਇੱਕ ਦੇ ਨਾਲ ਆ, ਪਰ ਕੁਝ ਲੋਕ ਹੁੰਦੇ ਨੇ ਜਿਨ੍ਹਾਂ ਦਾ ਕਿ ਘਟੀਆ ਸੋਚ ਹੁੰਦੀ ਆ, ਆਪਾਂ ਉਹਨਾਂ ਨੂੰ ਕੁਝ ਕਹਿ ਨਹੀਂ ਸਕਦੇ। ਹੁਣ ਕੋਈ ਲਿਖਦਾ ਗਾ, ਕਹਿੰਦਾ ਕਿ 1984 ਦੇ ਵਿੱਚ ਇਹਨਾਂ ਫੌਜੀਆਂ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ ਤੇ ਕਹਿੰਦਾ ਅੱਜ ਸਿੱਖ ਸਾਡੇ ਇਹਨਾਂ ਦੇ ਹੱਕ ਦੇ ਵਿੱਚ ਆ। ਮੈਂ ਜਵਾਬ ਦਿੰਦਾ ਉਹਨਾਂ ਲੋਕਾਂ ਨੂੰ ਕਿ ਨਫ਼ਰਤ ਦੀ ਰਾਜਨੀਤੀ ਨਹੀਂ ਜਿਹੜੀ ਕਰੀਦੀ ਹੁੰਦੀ, ਕਿ ਭਾਈ ਜਿਨ੍ਹਾਂ ਨੇ ਹਮਲਾ ਕੀਤਾ ਸੀ ਉਹਨਾਂ ਨੂੰ ਗੁਰੂ ਨੇ ਜਿਹੜਾ ਸਬਕ ਸਿਖਾ ਦਿੱਤਾ। ਕੁਝ ਜਨਰਲ ਵੈਦਿਆ ਵਰਗਿਆਂ ਨੂੰ ਜਿਹੜਾ ਗੱਡੀ ਚਾੜ੍ਹ ਦਿੱਤਾ ਸੀ ਤੇ ਕੁਝ ਨੂੰ ਜਿਹੜਾ ਸਜ਼ਾ ਅਕਾਲ ਪੁਰਖ ਵੱਲੋਂ ਦਿੱਤੀ ਗਈ ਆ ਤੇ ਕੁਝ ਕੇ.ਐਸ. ਬਰਾੜ ਵਰਗੇ ਜਿਹੜਾ ਅਜੇ ਤੜਫ ਰਹੇ ਨੇ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਸਾਰੇ ਪੰਜਾਂ ਉਂਗਲਾਂ ਇੱਕੋ ਸਾਰ ਨਹੀਂ ਹੁੰਦੀਆਂ, ਤੇ ਤੁਸੀਂ ਉਹ ਪੱਖ ਤਾਂ ਲੈ ਲਿਆ ਕਿ 84 ਵਿੱਚ ਠੀਕ ਕੀਤਾ ਸੀ, ਪਰ ਉਸ ਤੋਂ ਜ਼ਿਆਦਾ ਜਿਨ੍ਹਾਂ ਨੇ ਬੈਰਕ ਛੱਡੀਆਂ ਸੀ, ਬੈਰਕਾਂ ਛੱਡੀਆਂ ਸੀ, ਜਿਨ੍ਹਾਂ ਨੂੰ ਅੱਜ ਅਸੀਂ ਧਰਮੀ ਫੌਜੀ ਕਹਿੰਦੇ ਆ, ਸਾਡੇ ਸਿੱਖਾਂ ਨੇ ਭਾਈ ਉਹਨਾਂ ਦਾ, ਜਾਂ ਆਪਾਂ ਕਹਿ ਦਈਏ ਕਿ ਸ਼੍ਰੋਮਣੀ ਕਮੇਟੀ ਨੇ ਕਿੰਨਾ ਕੁ ਮਾਣ ਸਨਮਾਨ ਦਿੱਤਾ, ਜਾਂ ਸਿੱਖ ਜਥੇਬੰਦੀਆਂ ਨੇ ਉਹਨਾਂ ਦੇ ਲਈ ਕੀ ਕੀਤਾ? ਮੈਨੂੰ ਜਿਹੜੇ ਸਵਾਲ ਕਰਦੇ ਆ, ਮੈਂ ਉਹਨਾਂ ਲੋਕਾਂ ਨੂੰ ਬੇਨਤੀ ਕਰਦਾ ਕਿ ਜਿਨ੍ਹਾਂ ਨੇ ਸਿੱਖ ਕੌਮ ਦੇ ਲਈ ਦਰਬਾਰ ਸਾਹਿਬ ਤੇ ਅਟੈਕ ਦੇ ਲਈ, ਜਦੋਂ ਅਟੈਕ ਕੀਤਾ ਇੰਦਰਾ ਗਾਂਧੀ ਨੇ, ਸਿੱਖ ਫੌਜੀਆਂ ਨੇ ਬੈਰਕਾਂ ਛੱਡ ਕੇ ਜਿਨ੍ਹਾਂ ਨੇ ਅਨੇਕਾਂ ਸ਼ਹਾਦਤਾਂ ਦਿੱਤੀਆਂ ਤੇ ਭੁੱਖਣ ਭਾਣੇ ਰਹਿ ਕੇ ਜਿਹੜਾ ਜੇਲ੍ਹਾਂ ਦੇ ਵਿੱਚ ਬਿਤਾ ਕੇ ਜੀਵਨ ਆਪਣਾ, ਤੇ ਕਈ ਇੱਥੋਂ ਫਾਨੀ ਸੰਸਾਰ ਤੋਂ ਰੁਖ਼ਸਤ ਹੋ ਗਏ ਨੇ। ਅੱਜ ਸਾਡਾ ਸਿੱਖਾਂ ਨੇ ਕਹਿ ਲਈਏ ਕਿ ਜਾਂ ਸਿੱਖ ਜਥੇਬੰਦੀਆਂ ਨੇ, ਸ਼੍ਰੋਮਣੀ ਕਮੇਟੀ ਨੇ ਉਹਨਾਂ ਦੇ ਪਰਿਵਾਰਾਂ ਦਾ ਕਦੇ ਹਾਲ ਚਾਲ ਪੁੱਛਿਆ ਗਾ? ਠੀਕ ਆ ਕਿ ਭਾਈ ਸਾਰੀਆਂ ਸੁਸਾਇਟੀ ਦੇ ਵਿੱਚ ਸਾਰੇ ਬੰਦੇ ਚੰਗੇ ਨਹੀਂ ਹੁੰਦੇ, ਸਾਰੇ ਮਾੜੇ ਨਹੀਂ ਹੁੰਦੇ। ਕੀ ਭਾਈ ਕਰਨਲ ਬਾਠ ਉਹਦੇ ਵਿੱਚ ਸੀ? ਐਵੇਂ ਨਾ ਇੱਕ ਤੁਸੀਂ ਘਟੀਆ ਸੋਚ ਰੱਖਿਆ ਕਰੋ ਲੋਕੋ, ਮੈਂ ਤੁਹਾਨੂੰ ਸਿੱਧਾ ਸਵਾਲ ਕਰ ਦਾਂਗਾ। ਦੂਸਰੀ ਗੱਲ, ਇੱਕ ਫੌਜੀ ਨੌਜਵਾਨ ਦਾ ਮੈਂ ਬਿਆਨ ਪੜ੍ਹ ਰਿਹਾ ਸੀ ਤੇ ਉਹਨੇ ਇਹ ਗੱਲ ਕਹੀ ਆ ਕਿ ਜੇਕਰ ਉਸ ਟਾਈਮ, ਜਿਸ ਟਾਈਮ ਕਰਨਲ ਸਾਹਿਬ ਤੇ ਹਮਲਾ ਹੋਇਆ, ਜੇਕਰ ਕਰਨਲ ਸਾਹਿਬ ਉਸ ਟਾਈਮ ਫੌਜ ਦੇ ਕਿਸੇ ਵੀ ਅਫਸਰ ਨੂੰ ਫੋਨ ਕਰ ਦਿੰਦੇ ਕਿ ਮੇਰੇ ਤੇ ਅੱਤਵਾਦੀ ਹਮਲਾ ਹੋ ਗਿਆ, ਤੇ ਕਹਿੰਦੇ 12 ਦੇ 12 ਪੁਲਿਸ ਵਾਲੇ ਬਚਣੇ ਨਹੀਂ ਸੀ। ਮਿੰਟਾਂ ਸਕਿੰਟਾਂ ਦੇ ਕਹਿੰਦੇ ਵਿੱਚ ਆ ਕੇ ਫੌਜ ਉਹਨਾਂ ਨੂੰ ਢਹਿ ਢੇਰੀ ਕਰ ਦਿੰਦੀ। ਇਹ ਬੜੀ ਸੋਚਣ ਤੇ ਸਮਝਣ ਵਾਲੀ ਗੱਲ ਆ। ਤੇ ਸ਼ੁਕਰ ਕਰੋ ਤੁਸੀਂ ਪ੍ਰਮਾਤਮਾ ਦਾ। ਮੈਂ ਪੁਲਿਸ ਵਾਲਿਆਂ ਨੂੰ ਕਹਿਣਾ ਕਿ ਜਾਂ ਤਾਂ ਕੁਦਰਤੀ ਇਹ ਕਰਨਲ ਸਾਹਿਬ ਦੀ ਇਹ ਸਿਆਣਪ ਲਾ ਲਓ, ਜਾਂ ਇਹ ਕਹਿ ਲਈਏ ਕਿ ਦਿਮਾਗ ਵਿੱਚ ਕਈ ਵਾਰੀ ਨਹੀਂ ਆਉਂਦਾ। ਹੋ ਸਕਦਾ ਕਿ ਉਹਨਾਂ ਨੇ ਕਿ ਜੇਕਰ ਇਹ ਗੱਲ ਕਹਿ ਦਿੱਤੀ ਕਿ ਪੰਜਾਬ ਦਾ ਜਿਹੜਾ ਮਾਹੌਲ ਆ, ਉਹ ਬਹੁਤ ਜ਼ਿਆਦਾ ਖਰਾਬ ਹੋ ਜੂ, ਕਰਨਲ ਸਾਹਿਬ ਨੇ ਬੜੀ ਸੋਚੀ ਸਮਝੀ ਆਪਣੇ ਉੱਤੇ ਤਸ਼ੱਦਦ ਝੱਲਿਆ, ਪਰ ਉਹ ਫੌਜ ਨੂੰ ਫੋਨ ਕਰ ਸਕਦੇ ਸੀ, ਕਿਉਂਕਿ ਕਰਨਲ ਥੋੜ੍ਹੀ ਮੋਟੀ ਪੋਸਟ ਨਹੀਂ। ਤੇ ਜੇਕਰ ਫੌਜ ਦਾ ਜਵਾਨ ਕੋਈ ਵੀ ਇਸ ਤਰ੍ਹਾਂ ਦੀ ਜੇਕਰ ਹਮਲਾ ਕੋਈ ਕਰਦਾ ਕਿਸੇ ਤੇ, ਜੇ ਇਹ ਗੱਲ ਕਹਿ ਦਿੰਦਾ ਤਾਂ ਫੌਜ ਝੱਟ ਉੱਥੇ ਆ ਕੇ, ਕਿਉਂਕਿ ਉਹਨਾਂ ਦੀ ਵਰਦੀਆਂ ਵੀ ਨਹੀਂ ਪਾਈਆਂ ਸੀ, ਸਿਵਲ ਵਰਦੀ ਵਿੱਚ ਸੀ। ਤੇ ਭਾਈ ਫੌਜ ਦਾ ਤੁਹਾਨੂੰ ਪਤਾ ਹੀ ਆ ਫਿਰ, ਜੇ ਫੌਜ ਅਟੈਕ ਕਰਦੀ ਆ ਤੇ ਮਿੱਟੀ ਦੇ ਵਿੱਚ ਮਿਲ ਜਾਣੇ ਸੀ 12 ਦੇ 12। ਇਹ ਤੁਸੀਂ ਰੱਬ ਦਾ ਸ਼ੁਕਰ ਕਰੋ, ਤੁਸੀਂ ਆਹ ਹੱਡ ਮੋਢੇ ਗੋਡੇ ਤੋੜ ਕੇ ਤੇ ਅੱਜ ਵੀ ਜਿਹੜਾ ਪਹਿਲਾਂ ਮਾਫੀਆਂ ਮੰਗਦੇ ਹੋ, ਅੱਜ ਡਰਾਵਾ ਫੇਰ ਦਿੰਦੇ ਹੋ ਕਿ ਅਸੀਂ ਕੋਰਟ ਦੇ ਵਿੱਚ ਗਏ ਆ। ਵਕੀਲ ਸਾਹਿਬ ਨੂੰ ਵੀ ਕਹਿਣਾ ਕਿ ਭਾਈ ਤੁਹਾਡਾ ਪੇਸ਼ਾ ਗਾ, ਤੁਸੀਂ ਲੜੋ, ਪਰ ਰੱਬ ਤੋਂ ਵੀ ਜਿਹੜਾ ਜ਼ਰੂਰ ਡਰੋ। ਤੇ ਮੈਂ ਇੱਕ ਹੋਰ ਵੀਰ ਦੀ ਤੁਹਾਨੂੰ ਮੈਂ ਵੀਡੀਓ ਸੁਣਾਉਣਾ ਤੇ ਫਿਰ ਆਪਾਂ ਅਗਲੇ ਗੱਲਬਾਤ ਕਰਦੇ ਹਾਂ। ਅੱਗੇ ਤੁਹਾਨੂੰ ਮੈਂ ਹੋਰ ਵੀਡੀਓ ਸੁਣਾਉਣਾ ਗਾ ਕਿ ਜਿਸ ਦੇ ਵਿੱਚ ਇੱਕ ਫੌਜੀ ਹੋਰ ਨੌਜਵਾਨ ਦੀ ਜਿਹੜੀ
ਜਿਹੜੀ ਇਹ ਘਟਨਾ ਹੋਈ ਆ ਪੰਜਾਬ ਪੁਲਿਸ ਵੱਲੋਂ, ਸੋ ਮੈਂ ਪੰਜਾਬ ਪੁਲਿਸ ਨੂੰ ਕਹਿਣਾ ਵੀ ਤੁਹਾਨੂੰ ਇਹ ਚੇਤੇ ਰੱਖਣਾ ਪੈਣਾ ਵੀ ਤੁਸੀਂ ਗੁਲਾਮ ਸਟੇਟ ਦੇ ਬਸਿੰਦੇ ਹੋ, ਗੁਲਾਮ ਸਟੇਟ ਦੇ ਕਰਿੰਦੇ ਹੋ।
ਤੁਸੀਂ ਆਪਣੇ ਆਪ ਨੂੰ ਆਜ਼ਾਦ ਨਾ ਸਮਝੋ। ਇੰਡੀਅਨ ਸਟੇਟ ਸਾਡੇ ਤੇ ਰਾਜ ਕਰਦੀ ਹੈ। ਉਹ ਮਿਲਟਰੀ ਦਾ ਬੰਦਾ ਤੁਸੀਂ ਕੁੱਟਿਆ ਗਾ ਤੇ ਇਸ ਦੇ ਵੱਡੇ ਸਿੱਟੇ ਨਿਕਲ ਕੇ ਆਉਣਗੇ। ਤੁਹਾਡੀਆਂ ਬਾਹਾਂ ਮਰੋੜ ਲੈਣਗੇ ਉਹ। ਹੁਣ ਜੇ ਇੱਥੇ ਕੋਈ ਆਮ ਆਦਮੀ ਘਟਨਾ 'ਚ ਸ਼ਾਮਲ ਹੁੰਦਾ ਜੀ, ਤੇ ਮਤਲਬ ਹੀ ਨਹੀਂ ਸੀ ਕੋਈ ਕਾਰਵਾਈ ਹੋ ਜਾਂਦੀ। ਪੰਜਾਬ ਪੁਲਿਸ ਜੇ ਸਾਡੇ ਖਿਲਾਫ ਕੋਈ ਇਸ ਤਰ੍ਹਾਂ ਦਾ ਜਾਂ ਪੰਜਾਬ ਦੇ ਲੋਕਾਂ ਦੇ ਖਿਲਾਫ ਇਸ ਤਰ੍ਹਾਂ ਦਾ ਜ਼ਬਰ ਜਰੋਹ ਕਰੇ ਤਾਂ ਅਸੀਂ ਕੁਝ ਨਹੀਂ ਕਰ ਸਕਦੇ। ਅਸੀਂ ਪੰਜਾਬ ਪੁਲਿਸ ਦੇ ਗੁਲਾਮ ਹਾਂ। ਪਰ ਤੁਸੀਂ ਕਿਸ ਨੂੰ ਹੱਥ ਪਾਇਆ? ਇੰਡੀਅਨ ਸਟੇਟ, ਜਿਹੜੀ ਦੁਨੀਆ 'ਚ ਸਭ ਤੋਂ ਵੱਡੀ ਮਿਲਟਰੀ ਮੰਨੀ ਜਾਂਦੀ ਹੈ, ਤੀਜੇ ਨੰਬਰ ਤੇ ਸੁਪਰ ਪਾਵਰ ਹੈ, ਤੇ ਉਹ ਤੁਹਾਨੂੰ ਬਖਸ਼ਣਗੇ ਨਹੀਂ ਹੁਣ। ਸੋ ਹੁਣ ਚਾਹੇ ਨਾਨਕ ਸਿੰਘ ਆ, ਚਾਹੇ ਚਾਰ ਪੁਲਿਸ ਆਫੀਸਰ ਆ, ਮਿਲਟਰੀ ਨੇ ਜਾਂ ਉਹਨਾਂ ਦਾ ਜਿਹੜਾ ਸਿਸਟਮ ਹੈ, ਉਹਨਾਂ ਨੇ ਤੁਹਾਨੂੰ ਗੋਡਿਆਂ ਥੱਲੇ ਲੈ ਲੈਣਾ। ਹੁਣ ਤੁਹਾਨੂੰ ਪਤਾ ਲੱਗੇਗਾ ਵੀ ਸਿਸਟਮ ਕੀ ਹੁੰਦਾ, ਆਪਣੇ ਤੋਂ ਤਕੜੇ ਨੂੰ ਹੱਥ ਪਾਉਣਾ ਕੀ ਹੁੰਦਾ। ਸੋ ਇਹ ਮੇਰੀ ਗੱਲ ਹੈ। ਵਿਅਕਤੀ ਨੂੰ ਕੁੱਟਿਆ ਹੁੰਦਾ, ਕਾਰਵਾਈ ਦਾ ਤਾਂ ਮਤਲਬ ਹੀ ਨਹੀਂ ਸੀ। ਕਹਿੰਦੇ ਆ ਨਾ, ਦੇਸ਼ ਹਿੰਦੁਸਤਾਨ 'ਚ ਕਾਨੂੰਨ ਦਾ ਰਾਜ ਹੈ, ਬਿਲਕੁਲ ਝੂਠ। ਕਾਨੂੰਨ ਮੱਕੜੀ ਦਾ ਉਹ ਜਾਲ ਹੈ ਜਿਸ 'ਚ ਛੋਟੇ-ਮੋਟੇ ਕੀੜੇ ਮਕੌੜੇ ਫਸ ਜਾਂਦੇ ਨੇ ਤੇ ਵੱਡੇ ਕੀੜੇ ਇਸ ਨੂੰ ਪਾੜ ਕੇ ਨਿਕਲ ਜਾਂਦੇ। ਸੋ ਮਤਲਬ ਹੀ ਨਹੀਂ ਵੀ ਜੇ ਸਾਡੇ ਵਰਗੇ ਤੇ ਜਾਂ ਕਿਸੇ ਹੋਰ ਤੇ ਤਸ਼ੱਦਦ ਹੁੰਦਾ ਤਾਂ ਸਾਨੂੰ ਇਨਸਾਫ ਮਿਲ ਜਾਂਦਾ। ਹੁਣ ਤਾਂ ਇਹਨਾਂ ਨੂੰ ਝਟਪਟ ਇਨਸਾਫ ਦੇਣਾ ਪਊਗਾ। ਭਗਵੰਤ ਮਾਨ ਦੀ ਘੰਡੀ ਕਿਹੜਾ ਨਾ ਦੱਬ ਲੇ ਮਿਲਟਰੀ ਆ ਕੇ। ਤੇ ਇਹ ਤਾਂ ਮੈਂ ਤਾਂ ਕਹਿਣਾ ਵੀ ਦੇਖਿਆ ਜਾਵੇ ਤਾਂ ਨਾਨਕ ਸਿੰਘ ਦੀ ਵੀ ਨਾ ਜਿਹੜੀ ਆ ਪੋਸਟ ਜਾ ਸਕਦੀ ਹੈ, ਜੇ ਮਿਲਟਰੀ ਆਪਣੇ ਆਏ ਤੇ ਆ ਜੇ। ਸੋ ਇਹ ਛੋਟੀ ਮੋਟੀ ਘਟਨਾ ਨਹੀਂ, ਇਸ ਦੇ ਵੱਡੇ ਸਿੱਟੇ ਨਿਕਲ ਕੇ ਸਾਹਮਣੇ ਆਉਣਗੇ। ਮੈਂ ਕਾਨੂੰਨ ਦੀ ਗੱਲ ਕੀਤੀ ਹੈ।
ਗੱਲਾਂ ਕਹੀਆਂ ਇਸ ਨੌਜਵਾਨ ਨੇ, ਬਿਲਕੁਲ ਸੱਚ ਆ ਕਿ ਕਾਨੂੰਨ ਇਹ ਉੱਥੇ ਵਰਤਿਆ ਜਾਂਦਾ, ਇਹ ਛੋਟੇ ਲੋਕਾਂ ਲਈ ਆ। ਜਿਸ ਤਰ੍ਹਾਂ ਇਹਨੇ ਵੀਰ ਨੇ ਕਿਹਾ ਕਿ ਕੀੜੇ ਮਕੌੜਿਆਂ ਲਈ, ਜਾਣੀ ਕਿ ਛੋਟੇ ਲੋਕਾਂ ਲਈ ਇਹ ਕਾਨੂੰਨ ਨੇ, ਉੱਥੇ ਕੰਮ ਕਰਦੇ ਆ। ਵੱਡਿਆਂ ਲਈ ਤਾਂ ਇਹ ਫਿਰ ਕਿੱਧਰ ਉੱਡ ਜਾਂਦੇ ਆ। ਤੇ ਅੱਜ ਪਰ ਕਰਨਲ ਸਾਹਿਬ ਦੇ ਨਾਲ ਜਿਹੜਾ, ਜੇ ਕਰਨਲ ਸਾਹਿਬ ਦੀ ਫੌਜ ਦੇ ਵਿੱਚ ਨਾ ਹੁੰਦੇ, ਆਮ ਵਿਅਕਤੀ ਹੁੰਦੇ, ਤਾਂ ਹੋ ਸਕਦਾ ਕਿ ਉਹਨਾਂ ਦਾ ਐਨਕਾਊਂਟਰ ਕਰ ਦਿੰਦੇ। ਪਰ ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਫੌਜ ਦੇ ਕਰਨਲ ਨੇ, ਜੇਕਰ ਅਸੀਂ ਇਹ ਕਾਰਾ ਕਰ ਦਿੱਤਾ, ਜੇਕਰ ਅਸੀਂ ਭੁੱਲ ਕੇ ਵੀ ਇਹ ਸਾਥੋਂ ਹੋ ਗਿਆ, ਤੇ ਸਾਨੂੰ ਆਰਮੀ ਨੇ ਬਖਸ਼ਣਾ ਨਹੀਂ। ਪੰਜਾਬ ਦਾ ਜਿਹੜਾ ਕਿ ਤਹਿਸ ਨਹਿਸ ਵਾਲਾ ਕੰਮ ਹੋ ਜਾਣਾ ਸੀ। ਤੇ ਮੈਂ ਪਹਿਲਾਂ ਵੀ ਕਹਿਣਾ ਤੇ ਅੱਜ ਵੀ ਕਹਿਣਾ ਕਿ ਪੰਜਾਬ ਦੇ ਵਸਿੰਦਿਓ, ਪੰਜਾਬ ਦੇ ਵਿੱਚ ਰਹਿਣ ਵਾਲਿਓ, ਰੱਬ ਤੋਂ ਡਰੋ, ਉਸ ਅਕਾਲ ਪੁਰਖ ਤੋਂ ਡਰੋ। ਸਰਕਾਰਾਂ ਦੇ ਅਧੀਨਗੀ ਕਿੰਨਾ ਕੁ ਟਾਈਮ ਤੁਸੀਂ ਜਾਂ ਆਪਣੀ ਵਰਦੀ ਦੇ ਰੋਹਬ ਦੇ ਵਿੱਚ ਹੰਕਾਰ ਦੇ ਵਿੱਚ ਕਿੰਨਾ ਕੁ ਜ਼ੁਲਮ ਕਰਕੇ ਤੁਸੀਂ ਕਿੰਨਾ ਕੁ ਟਾਈਮ ਇਸ ਜ਼ਿੰਦਗੀ ਦੇ ਵਿੱਚ ਰਹਿਣਾ? ਹਰ ਇੱਕ ਨੇ ਇੱਥੋਂ ਮਰ ਜਾਣਾ, ਹਰ ਇੱਕ ਨੇ ਚਲਿਆ ਜਾਣਾ, ਪਰ ਤੁਹਾਡੀਆਂ ਆਉਣ ਵਾਲੀਆਂ ਜਿਹੜੀਆਂ ਜਨਰੇਸ਼ਨਾਂ ਨੇ, ਆਉਣ ਵਾਲਾ ਭਵਿੱਖ ਆ ਜਿਹੜਾ, ਤੁਹਾਡੇ ਬੱਚੇ ਨੇ, ਉਹ ਤੁਹਾਨੂੰ ਕੀ ਸੋਚਣਗੇ ਕਿ ਤੁਹਾਡੇ ਪਿਓ, ਤੁਹਾਡੇ ਮਾਤਾ ਕੀ ਕਰਕੇ ਗਏ ਇਸ ਦੁਨੀਆ ਦੇ ਵਿੱਚੋਂ? ਅੱਜ ਵੇਖਿਆ ਨਾ ਕਿ ਲਾਹਨਤ ਤਾਂ ਪੈਂਦੀ ਆ ਜਿਨ੍ਹਾਂ ਨੇ ਜ਼ੁਲਮ ਸਿੱਖਾਂ ਤੇ ਕੀਤੇ ਆ ਜਾਂ ਗੁਰੂ ਸਾਹਿਬਾਨਾਂ ਤੇ ਕੀਤੇ ਆ, ਬੱਚਿਆਂ ਤੇ ਕੀਤੇ ਆ ਜਾਂ ਸਿੱਖਾਂ ਤੇ ਜ਼ੁਲਮ ਕੀਤੇ ਆ। ਅੱਜ ਉਹਨਾਂ ਦੀਆਂ ਸਮਾਧਾਂ ਤੇ, ਉਹਨਾਂ ਦੀਆਂ ਮੱਟੀਆਂ ਤੇ, ਉਹਨਾਂ ਦੀਆਂ ਕਬਰਾਂ ਤੇ ਲੋਕ ਜੁੱਤੀਆਂ ਮਾਰਦੇ ਆ। ਤੇ ਦੂਸਰੇ ਪਾਸੇ ਉਹ ਸ਼ਹੀਦ ਨੇ ਜਿੱਥੇ ਦੇਸੀ ਘਿਓ ਦੇ ਦੀਵੇ ਜਲਦੇ ਵਗਦੇ ਆ ਤੇ ਪ੍ਰਵਾਹ ਬਾਣੀ ਦਾ ਹੁੰਦਾ, ਗੁਰਬਾਣੀ ਦਾ ਪੜ੍ਹੀ ਜਾਂਦੀ ਆ ਤੇ ਚੜ੍ਹਦੀ ਕਲਾ ਦੀ ਹਰ ਵੇਲੇ ਜਿਹੜੀ ਅਰਦਾਸ ਹੁੰਦੀ ਆ। ਦੂਸਰੇ ਪਾਸੇ KPS Gill ਵਰਗੇ, ਜਿਸ ਨੂੰ ਕਿਤਾਬਾਂ ਦੇ ਵਿੱਚ ਬੁੱਚੜ, ਪੰਜਾਬ ਦਾ ਬੁੱਚੜ ਕਿਤਾਬ ਆਈ ਆ ਸਰਬਜੀਤ ਘੁਮਾਣ ਦੀ। ਹੁਣ ਤੁਸੀਂ ਦੱਸ ਦਿਓ, ਮਰਨ ਤੋਂ ਬਾਅਦ ਤੁਹਾਡੇ ਉੱਤੇ ਜਿਹੜਾ ਇਹ ਟੈਗ ਲੱਗ ਗਿਆ ਪੰਜਾਬ ਦਾ ਬੁੱਚੜ, ਤੇ ਸਦੀਆਂ ਬਈ ਪਲਟ ਜਾਣਗੀਆਂ, ਨਾ ਉਹ ਕਿਤਾਬ ਨੇ ਖਤਮ ਹੋਣਾ ਤੇ ਨਾ ਹੀ ਉਹ ਤੁਹਾਡੇ ਤੋਂ ਟੈਗ ਲਹਿਣਾ। ਤੇ ਆਉਣ ਵਾਲੇ ਤੁਹਾਡੇ ਬੱਚੇ, ਅਨੇਕਾਂ ਪੀੜ੍ਹੀਆਂ, ਜਿਸ ਤਰ੍ਹਾਂ ਅੱਜ ਸਿਮਰਨਜੀਤ ਸਿੰਘ ਮਾਨ ਨੂੰ, ਉਹਨਾਂ ਦਾ ਨਾਨਾ ਸੀ ਜਿਹੜਾ ਕਿ ਉਹਨਾਂ ਨੇ ਜਨਰਲ ਅਡਵਾਇਰ ਨੂੰ ਕਹਿੰਦੇ ਸਰੋਪਾ ਦਿੱਤਾ ਸੀ ਉਸ ਵੇਲੇ। ਬੇਸ਼ੱਕ ਅੱਜ ਸਿਮਰਨਜੀਤ ਸਿੰਘ ਮਾਨ ਸਿੱਖਾਂ ਦੇ ਲਈ 40 ਸਾਲ ਤੋਂ ਲਗਾਤਾਰ ਸੰਘਰਸ਼ ਕਰ ਰਿਹਾ ਹੈਗਾ, ਪਰ ਅੱਜ ਜਦੋਂ ਵੀ ਸਿਮਰਨਜੀਤ ਮਾਨ ਘਿਰਦਾ ਗਾ, ਇਸ ਗੱਲ ਤੇ ਘਿਰ ਜਾਂਦਾ ਕਿ ਤੁਹਾਡੇ ਨਾਨਾ ਜਿਨ੍ਹਾਂ ਨੇ ਸਿੱਖਾਂ ਤੇ ਹਿੰਦੂਆਂ ਤੇ ਜ਼ੁਲਮ ਕੀਤਾ, ਜਿਨ੍ਹਾਂ ਨੇ ਅੰਨ੍ਹੇਵਾਹ ਗੋਲੀਆਂ ਚਲਾ ਕੇ ਜਨਰਲ ਅਡਵਾਇਰ ਨੇ ਸਿੱਖਾਂ ਦਾ ਘਾਣ ਕੀਤਾ, ਤੇ ਉਹ ਉਹਨਾਂ ਦਾ ਨਾਨੇ ਨੇ ਸਰੋਪਾ ਦਿੱਤਾ। ਦੂਜੇ ਪਾਸੇ ਆਪਾਂ ਮਜੀਠੀਏ ਪਰਿਵਾਰ ਵੱਲ ਆ ਜਾਈਏ ਤਾਂ ਡਿਨਰ ਕਹਿੰਦੇ ਕਿੱਥੇ ਖਾਧਾ ਸੀ? ਮਜੀਠੀਏ ਦੇ ਪਰਿਵਾਰ ਦੇ ਘਰ ਦੇ ਵਿੱਚ ਜਾ ਕੇ। ਦੋ ਆਪਾਂ ਕਹਿ ਲਈਏ ਕਿ ਦੂਸਰੇ ਪਾਸੇ ਅਕਾਲੀ ਦਲ ਦੇ ਨਾਲ ਜੁੜ ਗਈ ਗੱਲ ਆ, ਇੱਧਰ ਸਿਮਰਨਜੀਤ ਮਾਨ ਦੇ ਨਾਲ। ਜਾਣੀ ਕਿ ਸਦੀਆਂ ਬੀਤ ਜਾਂਦੀਆਂ ਨੇ, ਇਹ ਚੀਜ਼ਾਂ ਖਹਿੜਾ ਨਹੀਂ ਛੱਡਦੀਆਂ। ਜਿਨ੍ਹਾਂ ਦੇ ਪੁਰਖਿਆਂ ਨੇ ਕੀਤਾ ਗਾ, ਉਹਨਾਂ ਦੀਆਂ ਔਲਾਦਾਂ ਨੂੰ ਭੁਗਤਣਾ ਪੈਂਦਾ ਗਾ। ਤੇ ਇਸ ਕਰਕੇ ਜਿਹੜਾ ਇਹ ਤਸ਼ੱਦਦ ਕਰਨਾ, ਨੌਜਵਾਨਾਂ ਨੂੰ ਮਾਰਨਾ, ਫੇਕ ਐਨਕਾਊਂਟਰ ਕਰਨੇ, ਠੀਕ ਆ ਕਿ ਜਿਹੜਾ ਦੋਸ਼ੀ ਆ ਉਹਨੂੰ ਬਖਸ਼ਣਾ ਨਹੀਂ ਚਾਹੀਦਾ, ਚਾਹੇ ਕੋਈ ਵੀ ਦੋਸ਼ੀ ਆ, ਚਾਹੇ ਬੱਚਾ ਚੱਕਦਾ ਕੋਈ, ਚਾਹੇ ਕੋਈ ਕਿਸੇ ਨੂੰ ਮਾਰਦਾ ਗਾ, ਕੁੱਟਦਾ ਗਾ, ਭਾਈ ਉਹਨੂੰ ਫੜੋ, ਅਰੈਸਟ ਕਰੋ। ਤੁਹਾਡੇ ਕੋਲੇ ਬੜਾ ਕੁਝ ਆ, ਤੁਹਾਡੇ ਪੁਲਿਸ ਕੋਲ ਬਹੁਤ ਕੁਛ ਆ, ਤੁਸੀਂ ਉਹਨੂੰ ਗ੍ਰਿਫਤਾਰ ਕਰਕੇ ਉਹਨੂੰ ਕੋਰਟ ਦੇ ਵਿੱਚ ਪੇਸ਼ ਕਰੋ, ਕਾਨੂੰਨ ਤਹਿਤ ਉਹਨੂੰ ਸਜ਼ਾ ਦਿਵਾਓ। ਇਹ ਤਾਂ ਸਹੀ ਹੈਗਾ ਕਾਨੂੰਨ, ਪਰ ਇਹ ਕਿੱਥੋਂ ਲਿਖਿਆ ਗਾ ਕਿ ਤੁਸੀਂ ਜਣੇ ਖਣੇ ਦੇ ਕਿਸੇ ਦੇ ਪੈਰ 'ਚ ਗੋਲੀ ਮਾਰ ਦਿਓ, ਕਦੇ ਗਿੱਟਿਆਂ 'ਚ ਗੋਲੀ ਮਾਰ, ਤੁਸੀਂ ਬੰਦੇ ਨਹੀਂ ਫੜੇ ਜਾਂਦੇ ਤੁਹਾਤੋਂ।
ਤੁਹਾਡੇ ਤੋਂ ਗੋਲੀਆਂ ਮਾਰਨ ਤੋਂ ਬਿਨਾਂ ਬੰਦੇ ਨਹੀਂ ਫੜੇ ਜਾਂਦੇ। ਤੁਹਾਡੇ ਕੋਲੇ AK-47 ਤੇ ਬੜਾ ਤੁਹਾਡੇ ਕੋਲੇ, ਮੈਂ ਕਹਿੰਦਾ, ਉਹ ਸਟੇਨ ਗੰਨਾਂ ਨੇ ਜਿਹੜੀਆਂ ਕਿ ਕਿਲੋ ਕਿਲੋਮੀਟਰ ਤੱਕ, 2-2 ਕਿਲੋਮੀਟਰ ਤੱਕ ਜਿਹੜੀਆਂ ਮਾਰ ਕਰਦੀਆਂ ਨੇ, ਤੇ ਗੈਂਗਸਟਰ ਕਾ ਪਿਸਤੌਲੀਆਂ ਲੈ ਕੇ ਘੁੰਮੀ ਜਾਂਦੇ ਆ, ਤੇ ਤੁਸੀਂ ਕਹਿੰਦੇ ਜੀ ਉਹਨੇ ਫਾਇਰ ਚਲਾਤਾ ਸਾਡੀ ਪੁਲਿਸ ਪਾਰਟੀ ਤੇ। ਇਹ ਕਹਾਣੀਆਂ ਤੁਹਾਡੀਆਂ ਸਾਰਾ ਜੱਗ ਜਾਣਦਾ ਗਾ। ਹਟ ਜਾਓ ਇਹ ਕੰਮ ਕਰਨੋਂ, ਤੇ ਇਸ ਕਰਕੇ ਜਿਹੜਾ ਪਰਮਾਤਮਾ ਦਾ ਖੌਫ ਆ ਜਿਹੜਾ ਜ਼ਰੂਰ ਖਾਇਆ ਕਰੋ। ਹੁਣ ਕਰਨਲ ਮਾਮਲੇ ਦੇ ਵਿੱਚ ਜਿਹੜਾ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਇਨਸਾਫ ਵਾਲੀ ਮੁਸ਼ਕਿਲ ਲੱਗਦਾ ਕਿ ਇਨਸਾਫ ਹੋਊਗਾ, ਤੇ ਕਹਿੰਦੇ 84 ਵੇਲੇ ਫੌਜੀ ਜਿਹੜਾ ਇਨਸਾਫ ਨਹੀਂ ਦਵਾ ਸਕੇ ਆਪਣੇ 50 ਫੌਜੀਆਂ ਨੂੰ। ਦੇਖਦੇ ਹਾਂ ਕਿ ਭਾਈ ਟਾਈਮ ਟਾਈਮ ਦੀ ਗੱਲ ਹੁੰਦੀ ਆ। ਚਲੋ ਵੇਖਦੇ ਹਾਂ ਕਿ ਆਉਣ ਵਾਲਾ ਸਮਾਂ ਕਹਿੰਦੇ, ਅਸੀਂ ਤਾਂ ਕਹਿੰਦੇ ਹਾਂ ਕਿ ਇਨਸਾਫ ਮਿਲਣਾ ਚਾਹੀਦਾ, ਇਨਸਾਫ ਦੇਣਾ ਚਾਹੀਦਾ। ਇਹ ਭਗਵੰਤ ਮਾਨ ਦੀ ਸਰਕਾਰ ਨੂੰ ਵੀ ਜਿਹੜਾ ਇਹ ਸੋਚਣਾ ਚਾਹੀਦਾ ਕਿ ਭਾਈ ਜਿਸ ਦੇ ਨਾਲ ਨਾਜਾਇਜ਼ ਉਹ ਧੱਕਾ ਹੋਇਆ, ਧੱਕਾ ਨਹੀਂ, ਕਰਨਲ ਦੀ ਕੁੱਟਮਾਰ ਹੋਈ ਆ, ਦੇਸ਼ ਦੇ ਰਾਖਿਆਂ ਦੀ ਕੁੱਟਮਾਰ ਹੋਈ ਆ। ਜੇਕਰ ਆਮ ਬੰਦੇ ਦੀ ਕੁੱਟਮਾਰ ਹੁੰਦੀ, ਉੱਥੇ ਵੀ ਤੁਹਾਨੂੰ ਜਿਹੜਾ ਝੱਟ ਐਕਸ਼ਨ ਲੈਣਾ ਚਾਹੀਦਾ ਸੀ, ਕਿਉਂਕਿ ਹਰ ਇੱਕ 'ਚ ਜਾਨ ਉਨੀ ਆ, ਜਾਨ ਦੀ ਕੀਮਤ ਹਰ ਇੱਕ ਬੰਦੇ ਦੀ ਉਨੀ ਆ। ਪਰ ਅਸੀਂ ਸਾਡਾ ਸਿਸਟਮ ਨੂੰ ਅਸੀਂ ਆਪ ਹੀ ਸਿਸਟਮ ਘੜ ਲਿਆ, ਆਪ ਹੀ ਅਸੀਂ ਕਾਨੂੰਨ ਬਣਾ ਲਏ, ਆਪ ਹੀ ਅਸੀਂ ਇਹ ਇਖਤਿਆਰ ਕਰ ਲਿਆ ਕਿ ਕਿਹਨੂੰ ਮਾਰਨਾ, ਕਿਹਨੂੰ ਛੱਡਣਾ, ਕਿਹਨੂੰ ਰੱਖਣਾ, ਕਿਹਨੂੰ ਜੇਲ੍ਹ ਦੇ ਵਿੱਚ ਬੰਦ ਕਰਨਾ। ਇਹ ਤੁਸੀਂ ਪਹਿਲਾਂ ਬਿਉਂਤਾ ਸਾਰਾ ਕੁਝ ਘੜੀ ਬੈਠੇ ਹੋ। ਇਸ ਕਰਕੇ ਜਿਹੜਾ ਆਪਣੇ ਸੁਝਾਅ ਜ਼ਰੂਰ ਲਿਖਣੇ, ਜੇ ਕੋਈ ਗੱਲ ਵੱਧ ਘੱਟ ਬੋਲੀ ਗਈ ਹੋਵੇ ਮਾਫ ਕਰਨਾ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।